ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਵਿਦਿਆਰਥੀਓ, ਅੱਜ ਜੋ ਕਿ ਆਪਣੀ ਕਲਾਸ ਹੈਗੀ ਆ, ਆਪਾਂ ਨੂੰ ਕੈਂਸਲ ਕਰਨੀ ਪਊਗੀ, ਠੀਕ ਹੈ, ਕਿਉਂਕਿ ਇਹ ਵਿੱਚ ਪ੍ਰੋਬਲਮ ਆ ਰਹੀ ਹੈਗੀ ਜ਼ਿਆਦਾ, ਠੀਕ ਹੈ ਜੀ। ਤੇ ਬਾਅਦ ਦੇ ਵਿੱਚ ਵੀ ਹੋ ਸਕਦਾ ਆਪਾਂ ਨੂੰ ਫਿਰ ਜੇ ਅੱਜ ਲਗਾਤੀ ਕਲਾਸ ਇਹ ਆਪਾਂ ਫਿਰ ਉਹ ਕਰ ਦਾਂਗੇ, ਹਨਾ। ਕਹਿੰਦੇ ਵੀ ਸ਼ੁਕਰ ਹੈ ਤੁਸੀਂ ਆ ਗਏ ਜੀ ਕਹਿੰਦੇ, ਪਰ ਮੈਂ ਤੁਹਾਨੂੰ ਦੱਸਣ ਹੀ ਆਇਆ ਸੀਗਾ ਵੀ ਵੇਟ ਨਾ ਕਰਿਓ, ਅੱਜ ਆਪਣੀ ਇਹ ਕਲਾਸ ਨਹੀਂ ਹੋਣੀ ਹੈਗੀ, ਠੀਕ ਹੈ, ਕਿਉਂਕਿ ਕਲਾਸ ਵਿੱਚ ਪ੍ਰੋਬਲਮ ਆਊਗੀ ਬਾਅਦ ਦੇ ਵਿੱਚ, ਆਵਾਜ਼ ਵਗੈਰਾ ਦੀ ਵੀ ਆਊਗੀ ਤੇ ਮੈਂ ਖੁਦ ਵੀ ਨਹੀਂ ਮੂਹਰੇ ਆ ਸਕਣਾ ਇਸ ਕਲਾਸ ਦੇ ਵਿੱਚ, ਠੀਕ ਹੈ। ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ ਨੈਟਵਰਕ ਦੀ, ਤੇ ਉਹਦੇ ਕਰਕੇ ਜੋ ਆਪਣੀ ਇਹ ਕਲਾਸ ਹੈਗੀ ਇਹ ਲਗਾ ਲਈਏ ਅੱਜ ਆਪਾਂ, ਦੱਸੋ ਕਮੈਂਟ ਕਰਕੇ, ਠੀਕ ਹੈ। ਇੱਕ ਵਾਰ ਹੁਣ ਦੱਸ ਦਿਓ ਕਮੈਂਟ ਕਰਕੇ, ਲਗਾਉਣੀ ਹੈ ਕਿ ਕਿਵੇਂ ਕਰਨਾ, ਕਿ ਕੱਲ੍ਹ ਨੂੰ ਲਗਾਉਣੀ ਹੈਗੀ, ਠੀਕ ਹੈ। ਇੱਦਾਂ ਵੀ ਕਲਾਸ ਆਪਣੀ ਸਾਰੀ ਸਾਰੀ ਖਰਾਬ ਨਾ ਹੋ ਜੇ ਕਿਤੇ, ਠੀਕ ਹੈ, ਤੇ ਆਪਾਂ ਕੱਲ੍ਹ ਨੂੰ ਲਗਾ ਲਾਂਗੇ। ਮੈਨੂੰ ਦੱਸ, ਚਲੋ ਸਟੂਡੈਂਟ ਵੇਟ ਕਰ ਰਹੇ, ਆਪਾਂ ਇੱਕ ਵਾਰ ਦੱਸ ਦਈਏ ਲਾਈਵ ਸਟ੍ਰੀਮ ਕਰਕੇ ਵੀ ਉਹ ਵੇਟ ਨਾ ਕਰਨ, ਠੀਕ ਹੈ, ਕਿਉਂਕਿ ਟੈਲੀਗ੍ਰਾਮ ਤੇ ਘੱਟ ਜੁਆਇਨ ਕੀਤਾ ਹੋਇਆ ਹੈਗਾ ਇਸ ਕਰਕੇ, ਠੀਕ ਹੈ। ਕਹਿੰਦੇ ਲਗਾ ਲਓ ਜੀ, ਕਹਿੰਦੇ ਸਾਰੇ ਦੱਸੋ ਫਿਰ ਕਮੈਂਟ ਕਰਕੇ, ਲਗਾਈਏ ਕਿਵੇਂ ਕਰੀਏ, ਸਾਰੇ ਦੱਸੋ ਕਮੈਂਟ ਕਰਕੇ, ਠੀਕ ਹੈ। ਬਾਅਦ ਦੇ ਵਿੱਚ ਨਾ ਕਿਤੇ ਕੋਈ ਉਹਦੇ ਪ੍ਰੋਬਲਮ ਆਏ ਤੇ ਆਪਾਂ ਨੂੰ ਡਿਲੀਟ ਕਰਨੀ ਪਈ ਤੇ ਲੱਗੀ ਲਗਾਈ ਵੀ ਆਪਣੀ ਆਈ ਰਹਿ ਜੇ ਕਿਤੇ, ਠੀਕ ਹੈ। ਠੀਕ ਹੈ, ਚਲੋ ਜੇ ਕਹਿਣੇ ਤੋਂ ਲਗਾ ਦਿੰਨੇ ਹੈਗੇ, ਤੇ ਆਸ ਰੱਖਿਓ ਸਾਰੇ, ਅਰਦਾਸ ਵੀ ਕਰਿਓ ਹਨਾ ਵੀ ਸਹੀ ਚੱਲੀ ਜਾਵੇ ਕਲਾਸ ਆਪਣੀ, ਠੀਕ ਹੈ। ਤੇ ਚਲੋ ਹੁਣ ਆਪਾਂ ਫਿਰ ਚੱਲਦੇ ਆਂਗੇ ਪਹਿਲੇ ਕੁਐਸਚਨ ਦੇ ਉੱਪਰ, ਠੀਕ ਹੈ ਜੀ। ਆਵਾਜ਼ ਬਿਲਕੁਲ ਪ੍ਰੋਪਰ ਹੈ ਕਿ ਦੱਸ ਦੋ ਕਮੈਂਟ ਕਰਕੇ, ਆਵਾਜ਼ ਬਿਲਕੁਲ ਪ੍ਰੋਪਰ ਚੱਲ ਰਹੀ ਹੈਗੀ, ਠੀਕ ਹੈ ਜੀ, ਆਵਾਜ਼ ਬਿਲਕੁਲ ਸਹੀ ਚੱਲ ਰਹੀ ਹੈ, ਠੀਕ ਹੈ।
ਤਾਂ ਚਲੋ ਕਰਦੇ ਹਾਂ ਹੁਣ ਆਪਾਂ ਪਹਿਲਾ ਪ੍ਰਸ਼ਨ। ਇਹਦੇ ਵਿੱਚ ਕੀ ਲਿਖਿਆ ਹੋਇਆ ਹੈਗਾ ਇਹਨਾਂ ਨੇ ਇੱਥੇ, ਜੋ ਕਿ ਆਪਣਾ ਪ੍ਰਸ਼ਨ ਹੈਗਾ, ਪਹਿਲਾ ਪ੍ਰਸ਼ਨ ਹੈਗਾ ਜੀ, ਕਹਿੰਦੇ ਵੀ ਮੋਹਨ ਸਿੰਘ ਦੀਵਾਨਾ ਨੇ ਭਾਈ Bhai veer singh ji ਨੂੰ ਪੁਨਰ ਜਗਿਰਤੀ ਦਾ ਥੰਮ ਅਤੇ ਡੈਸ ਕਿਹਾ ਸੀਗਾ ਜੀ। ਤਾਂ ਕੀ ਕਿਹਾ ਸੀਗਾ ਇਹਨਾਂ ਦੇ ਵਿੱਚੋਂ? ਮੋਹਨ ਸਿੰਘ ਦੀਵਾਨਾ ਦੀ ਗੱਲ ਹੋ ਰਹੀ ਹੈ, ਤਾਂ ਇਹਨਾਂ ਨੇ ਭਾਈ ਵੀਰ ਸਿੰਘ ਜੀ ਨੂੰ ਇੱਕ ਤਾਂ ਕਿਹਾ ਸੀ ਪੁਨਰ ਜਗਿਰਤੀ ਦਾ ਥੰਮ ਤੇ ਇੱਕ ਹੋਰ ਕੀ ਕਿਹਾ ਸੀਗਾ? ਪਹਿਲੇ ਕੁਐਸਚਨ ਦਾ ਕੀ ਸਹੀ ਆਨਸਰ ਲਗਾਉਂਗੇ? ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ, ਪਹਿਲੇ ਕੁਐਸਚਨ ਦਾ ਕੀ ਸਹੀ ਆਨਸਰ ਲਗਾਉਂਗੇ ਜੀ? ਠੀਕ ਹੈ ਜੀ, ਠੀਕ ਹੈ, ਬਿਲਕੁਲ। ਜੋ ਕਿ ਆਪਣਾ ਪਹਿਲਾ ਕੁਐਸਚਨ ਹੈ, ਇਹਦਾ ਕੀ ਸਹੀ ਆਨਸਰ ਆਊਗਾ? ਤਾਂ ਇਹਦੇ ਵਿੱਚ ਜੋ ਕਿ ਲਿਖਿਆ ਹੋਇਆ ਹੈਗਾ ਪੰਜਾਬ ਦਾ ਰਿਸ਼ੀ ਜੋਗੀ, ਠੀਕ ਹੈ। ਆਪਸ਼ਨ ਨੰਬਰ ਜੋ ਕਿ ਇੱਥੇ ਸੀ ਹੈਗਾ, ਬਿਲਕੁਲ ਸਹੀ ਆਨਸਰ ਹੈਗਾ, ਪੰਜਾਬ ਦਾ ਰਿਸ਼ੀ ਜੋਗੀ। ਤਾਂ ਇਹਨਾਂ ਨੇ ਕਿਹਾ ਸੀਗਾ ਜੀ ਮੋਹਨ ਸਿੰਘ ਦੀਵਾਨਾ ਨੇ ਪੁਨਰ ਜਗਤੀ ਦਾ ਥੰਮ ਤੇ ਪੰਜਾਬ ਦਾ ਰਿਸ਼ੀ ਜੋਗੀ ਕਿਹਨੂੰ ਕਿਹਾ ਸੀ? ਭਾਈ ਵੀਰ ਸਿੰਘ ਜੀ ਨੂੰ। ਅਗਲਾ ਪ੍ਰਸ਼ਨ ਹੈਗਾ, ਭਾਈ ਵੀਰ ਸਿੰਘ ਜੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਸਨੇ ਕਿਹਾ ਸੀਗਾ ਜੀ? ਕੀ ਆਨਸਰ ਲਗਾਉਂਗੇ? ਪੰਜਾਬ ਦਾ ਛੇਵਾਂ ਦਰਿਆ ਭਾਈ ਵੀਰ ਸਿੰਘ ਜੀ ਨੂੰ ਕਿਸਨੇ ਕਿਹਾ ਸੀਗਾ? ਠੀਕ ਹੈ ਜੀ, ਕਿਸਨੇ ਕਿਹਾ ਸੀਗਾ ਜੀ? ਕੀ ਆਨਸਰ ਲਗਾਉਂਗੇ? ਠੀਕ ਹੈ, ਠੀਕ ਹੈ ਜੀ। ਇਸ ਕੁਐਸਚਨ ਦਾ ਸਹੀ ਆਨਸਰ ਕੀ ਲਗਾਉਂਗੇ? ਠੀਕ ਹੈ, ਤੇ ਕੀ ਆਨਸਰ ਲਗਾਉਂਗੇ ਇਸ ਕੁਐਸਚਨ ਦਾ? ਬਿਲਕੁਲ ਸਾਰਿਆਂ ਦਾ ਸਹੀ ਆਨਸਰ ਹੈਗਾ, ਕੀ ਆਊਗਾ ਜੀ? ਜੋ ਕਿ ਹਰਿੰਦਰਨਾਥ ਚਟੋਪਾਧਿਆਏ ਨੇ ਆਪਣੇ, ਠੀਕ ਹੈ। ਇੱਥੇ ਜੋ ਕਿ ਚਟੋਪਾਧਿਆਏ ਲਿਖਿਆ ਹੋਇਆ ਹੈਗਾ, ਇਹ ਸਹੀ ਕਰ ਲਿਓ, ਇੱਥੇ ਈ ਆਊਗੀ, ਠੀਕ ਹੈ। ਇਸ ਤੋਂ ਬਾਅਦ ਤਾਂ ਬਾਅਦ ਚ ਤੁਸੀਂ ਇਹ ਸਹੀ ਕਰ ਲਿਓ, ਠੀਕ ਹੈ ਜੀ। ਤਾਂ ਆਪਸ਼ਨ ਨੰਬਰ ਬੀ ਜੋ ਕਿ ਲਿਖਿਆ ਹੋਇਆ ਹੈਗਾ ਆਪਣਾ ਇੱਥੇ ਬਿਲਕੁਲ ਸਹੀ ਆਨਸਰ ਹੈਗਾ, ਠੀਕ ਹੈ। ਤੇ ਅੱਜ ਜਿਹੜੇ ਆਪਾਂ ਕੁਐਸਚਨ ਕਰ ਲਏ, ਇਹਦੇ ਵਿੱਚ ਆਪਾਂ ਸਾਰਾ ਕੰਪਲੀਟ ਕਰ ਲਾਂਗੇ ਭਾਈ ਵੀਰ ਸਿੰਘ ਜੀ ਦੇ ਬਾਰੇ। ਤੇ ਭਾਈ ਵੀਰ ਸਿੰਘ ਜੀ ਨੇ ਕਿਸ ਸਾਲ ਕਹਿੰਦੇ ਵੀ ਖਾਲਸਾ ਟਰੈਕਟਰ ਸੁਸਾਇਟੀ ਦੀ ਸਥਾਪਨਾ ਕੀਤੀ ਸੀਗੀ ਜੀ? ਭਾਈ ਵੀਰ ਸਿੰਘ ਜੀ ਨੇ ਖਾਲਸਾ ਟਰੈਕਟਰ ਸੁਸਾਇਟੀ ਦੀ ਸਥਾਪਨਾ ਕਦੋਂ ਕੀਤੀ ਸੀਗੀ? ਟਰੈਕਟ ਆਵੇਗਾ, ਠੀਕ ਹੈ, ਟਰੈਕਟਰ ਨਹੀਂ ਆਉਣਾ, ਟਰੈਕਟ ਆਵੇਗਾ ਇੱਥੇ, ਯਾਦ ਰੱਖਿਓ, ਟਰੈਕਟ ਆਵੇਗਾ ਇਕੱਲਾ, ਟਰੈਕਟਰ ਹੀ ਲਿਖਿਆ ਗਿਆ। ਠੀਕ ਹੈ ਜੀ, ਕੀ ਆਨਸਰ ਲਗਾਉਂਗੇ ਇਸ ਕੁਐਸਚਨ ਦਾ? ਤੀਜੇ ਪ੍ਰਸ਼ਨ ਦਾ ਸਹੀ ਆਨਸਰ ਕੀ ਲਗਾਉਂਗੇ? ਤੇ ਅੱਜ ਨਾ ਕਲਾਸ ਲਾਉਣ ਦਾ ਉਹ ਸਵਾਦ ਨਹੀਂ ਆ ਰਿਹਾ ਹੈਗਾ, ਠੀਕ ਹੈ, ਠੀਕ ਹੈ ਜੀ।
ਠੀਕ ਹੈ, ਅੱਜ ਮੇਰਾ ਮਨ ਨਹੀਂ ਕਰ ਰਿਹਾ ਵੀ ਕਲਾਸ ਮੈਂ ਲਗਾਵਾਂ, ਠੀਕ ਹੈ, ਕਿਉਂਕਿ ਆਹਮੋ ਸਾਹਮਣੇ ਉਹ ਕੀ ਜੋ ਕਿ ਆਪਣੇ ਪੁਆਇੰਟ ਹੁੰਦੇ ਨੇ ਉਹ ਕਲੀਅਰ ਹੁੰਦੇ ਹੁੰਦੇ ਹਨਾ। ਤੇ ਚਲੋ ਕੁਛ ਕੁ ਕੁਐਸਚਨ ਤਾਂ ਆਪਾਂ ਕਰਾਂਗੇ। ਠੀਕ ਹੈ ਜੀ, ਇਸ ਕੁਐਸਚਨ ਦਾ ਸਹੀ ਆਨਸਰ ਕੀ ਲਗਾਉਂਗੇ? ਤੀਜੇ ਕੁਐਸਚਨ ਦਾ ਸਹੀ ਆਨਸਰ ਕੀ ਲਗਾਉਂਗੇ? ਬਿਲਕੁਲ ਸਹੀ ਆਨਸਰ ਕੀ ਆਗਾ ਆਪਣਾ? ਅਠਾਰਾਂ ਸੌ ਤਰਾਨਵੇਂ ਜੀ। ਠੀਕ ਹੈ, ਅਠਾਰਾਂ ਸੌ ਬਾਨਵੇਂ ਹੈ ਜੋ ਕਿ ਇਹ ਸਾਲ ਕਿਹਦੇ ਨਾਲ ਰਿਲੇਟਡ ਹੈਗਾ ਇਹ? ਕੀ ਕੀਤਾ ਅਠਾਰਾਂ ਸੌ ਬਾਨਵੇਂ ਦੇ ਵਿੱਚ ਇਹਨਾਂ ਨੇ? ਵਜ਼ੀਰ ਹਿੰਦ ਪ੍ਰੈਸ ਚਲਾਈ ਸੀਗੀ ਨਾ, ਸਭ ਨੂੰ ਪਤਾ, ਜੋ ਕਿ ਕੱਲ ਆਪਾਂ ਕਰ ਚੁੱਕੇ ਹਾਂ। ਇਹਦੇ ਵਿੱਚ ਇਹ ਆਪਾਂ ਅਠਾਰਾਂ ਸੌ ਬਾਨਵੇਂ ਵਿੱਚ ਇਹਨੇ ਚਲਾਈ ਸੀਗੀ। ਤੇ ਅਠਾਰਾਂ ਸੌ ਨੜਿਨਵੇਂ ਵਿੱਚ ਕੀ ਹੋਇਆ ਸੀਗਾ? ਜੋ ਕਿ ਸਪਤਾਹਿਕ ਪੱਤਰ ਸੀਗਾ ਇਹਨਾਂ ਨੇ ਉਹ ਜਾਰੀ ਕੀਤਾ ਸੀਗਾ ਨਿਰਗੁਣਿਆਰਾ, ਹਨਾ। ਤੇ ਅਠਾਰਾਂ ਉੱਨੀ ਸੌ ਨੱਬੇ ਦੇ ਵਿੱਚ ਕੀ ਹੋਇਆ ਸੀਗਾ? ਠੀਕ ਹੈ, ਉੱਨੀ ਸੌ ਨੱਬੇ ਦੇ ਵਿੱਚ ਤਾਂ ਕੁਝ ਵੀ ਨਹੀਂ ਹੋਇਆ ਹੈਗਾ, ਤਾਂ ਅੱਗੇ ਵਧੋ। ਚੌਥਾ ਪ੍ਰਸ਼ਨ ਕਰੋ। ਇਹਦੇ ਵਿੱਚ ਲਿਖਿਆ ਹੋਇਆ ਹੈਗਾ, Bhai veer singh ji ਨੇ ਸੈਂਟਰਲ ਖਾਲਸਾ ਪ੍ਰਚਾਰਕ ਵਿਦਿਆਲਿਆ ਦੀ ਸਥਾਪਨਾ ਕਿਸ ਸਾਲ ਕੀਤੀ ਸੀਗੀ ਜੀ? ਠੀਕ ਹੈ, ਕੀ ਆਨਸਰ ਲਗਾਉਂਗੇ ਚੌਥੇ ਕੁਐਸਚਨ ਦਾ? ਕਿਹੜੇ ਸਾਲ ਕਰੀ ਸੀਗੀ? ਠੀਕ ਹੈ, ਮੈਂ ਤਾਂ ਹੀ ਕਹਿ ਰਿਹਾ ਸੀਗਾ ਹਨਾ, ਅੱਜ ਆਪਾਂ ਰਹਿਣ ਦਿੰਨੇ ਹੈਗੇ ਕਲਾਸ ਨੂੰ ਨਾ, ਠੀਕ ਹੈ। ਦਸ ਕੁਐਸਚਨ ਕਰ ਲੈਣੇ ਚਲੋ ਆਪਾਂ, ਤੇ ਫਿਰ ਆਪਾਂ ਬਾਕੀ ਕੱਲ੍ਹ ਨੂੰ ਕਰ ਲਾਂਗੇ। ਤੀਹ ਕੁਐਸਚਨ ਸੀਗਾ ਅੱਜ ਦੀ ਕਲਾਸ ਦੇ, ਥੋੜੀ ਗੜਬੜ ਹੋ ਗਈ ਤਾਂ ਕਰਕੇ ਇੱਕ ਤਾਂ ਆਪਣੀ ਲੇਟ ਹੋਈ ਕਲਾਸ ਇਹ, ਤੇ ਤਾਂ ਕਰਕੇ ਪ੍ਰੋਬਲਮ ਹੋ ਗਈ ਥੋੜੀ ਇਹਦੇ ਵਿੱਚ। ਠੀਕ ਹੈ ਜੀ, ਤੇ ਪੁਆਇੰਟ ਵੀ ਫੇਰ ਹੀ ਕਲੀਅਰ ਹੁੰਦੇ ਹੁੰਦੇ ਨੇ ਜ਼ਿਆਦਾ, ਤਾਂ ਹੀ ਪੁੱਛਿਆ ਜੇ ਆਹਮੋ ਸਾਹਮਣੇ ਹੋਈ ਜੇ ਨਾ ਆਪਾਂ, ਠੀਕ ਹੈ। ਨਾਲੇ ਤਾਂ ਦਿਮਾਗ ਦੇ ਵਿੱਚ ਆਉਂਦਾ ਹੈਗਾ, ਅਗਲੀ ਸਕਰੀਨ ਵੱਲ ਦੇਖੀ ਜਾਂਦਾ ਮੈਂ, ਠੀਕ ਹੈ। ਨਹੀਂ ਮੈਨੂੰ ਇਦਾਂ ਹੋ ਜਾਂਦਾ ਹੈਗਾ ਵੀ ਮੇਰੇ ਸਾਹਮਣੇ ਬੈਠੇ ਸਾਰੇ ਸਟੂਡੈਂਟ। ਠੀਕ ਹੈ, ਇਸ ਕੁਐਸਚਨ ਦਾ ਰਾਈਟ ਆਨਸਰ ਕੀ ਲਗਾਉਂਗੇ? ਸੈਂਟਰਲ ਅਨਾਥ ਆਸ਼ਰਮ ਦੀ ਸਥਾਪਨਾ ਕਦੋਂ ਕੀਤੀ ਸੀਗੀ? ਉੱਨੀ ਸੌ ਅੱਠ ਦੇ ਵਿੱਚ। ਠੀਕ ਹੈ, ਉੱਨੀ ਸੌ ਅੱਠ ਦੇ ਵਿੱਚ ਜੋ ਕਿ ਇਹਨਾਂ ਨੇ ਸਥਾਪਨਾ ਕੀਤੀ ਸੀਗੀ ਜੀ। ਠੀਕ ਹੈ, ਉੱਨੀ ਸੌ ਇੱਕ ਦੇ ਵਿੱਚ ਕੀ ਹੋਇਆ ਸੀਗਾ? ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਦੀ ਸਥਾਪਨਾ ਕਰੀ ਸੀਗੀ ਇਹਨਾਂ ਨੇ, ਤੇ ਉੱਨੀ ਸੌ ਦੋ ਦੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਦੀ ਸਥਾਪਨਾ ਕਰੀ ਸੀਗੀ। ਉੱਨੀ ਸੌ ਨੌ ਦੇ ਵਿੱਚ ਕੀ ਹੋਇਆ ਸੀ? ਆਨੰਦ ਮੈਰਿਜ ਐਕਟ ਜੋ ਕਿ ਭਾਈ ਵੀਰ ਸਿੰਘ ਦੀ ਅਗਵਾਈ ਹੇਠ ਪਾਸ ਹੋਇਆ ਸੀਗਾ। ਠੀਕ ਹੈ, ਇਹ ਤੁਸੀਂ ਤਿੰਨੇ ਚਾਰੇ ਸਾਲ ਯਾਦ ਰੱਖ ਲਿਓ। ਤੇ ਹੁਣ ਪੰਜਵਾਂ ਪ੍ਰਸ਼ਨ ਕਰਦੇ ਹੈਗੇ। ਇਹਦੇ ਵਿੱਚ ਕੀ ਲਿਖਿਆ ਹੋਇਆ ਹੈਗਾ? Bhai veer singh ji ਨੂੰ doctor of oriental learning the degree ਕਦੋਂ ਪ੍ਰਾਪਤ ਹੋਈ ਸੀਗੀ ਜੀ? ਕੀ ਆਨਸਰ ਲਗਾਓਗੇ ਪੰਜਵੇਂ ਪ੍ਰਸ਼ਨ ਦਾ? ਠੀਕ ਹੈ ਜੀ, ਕੀ ਆਨਸਰ ਲਗਾਓਗੇ? ਮਨ ਨਾ ਮਾਰੋ ਜੀ ਕਹਿੰਦੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਪ੍ਰੀਤ ਜੀ। ਕੀ ਆਨਸਰ ਲਗਾਓਗੇ ਇੱਥੇ? ਕੀ ਆਨਸਰ ਲਗਾਓਗੇ ਪੰਜਵੇਂ ਕੁਐਸਚਨ ਦਾ? ਹਾਂ ਬਿਲਕੁਲ, ਚਮਕੌਰ ਸਿੰਘ ਕਹਿ ਰਹੇ ਵੀ ਸਰ ਨੂੰ ਸਮਝਾ ਰਹੇ ਸਾਰੇ ਅੱਜ। ਬਿਲਕੁਲ ਜੀ, ਤਾਂ ਕੀ ਆਨਸਰ ਲਗਾਓਗੇ ਇੱਥੇ? ਇਸ ਕੁਐਸਚਨ ਦਾ ਰਾਈਟ ਆਨਸਰ ਕੀ ਰਹੂਗਾ? Bhai veer singh ji ਨੇ ਜੋ ਕਿ ਇਹਨਾਂ ਨੂੰ ਡਾਕਟਰ ਆਫ ਓਰੀਐਂਟਲ ਲਰਨਿੰਗ ਦੀ ਜੋ ਕਿ ਡਿਗਰੀ ਕਦੋਂ ਪ੍ਰਾਪਤ ਹੋਈ ਸੀਗੀ? ਪੰਜਵੇਂ ਕੁਐਸਚਨ ਦਾ ਸਹੀ ਆਨਸਰ ਕੀ ਲਗਾਓਗੇ ਜੀ?
ਠੀਕ ਹੈ, ਉੱਨੀ ਸੌ ਉਣੰਜਾ ਆਪਸ਼ਨ ਡੀ ਦੇ ਵਿੱਚੋਂ ਕਿ ਲਿਖਿਆ ਹੋਇਆ ਹੈਗਾ। ਤੇ ਇਹ ਕਿਹੜੇ ਕਾਲਜ ਦੁਆਰਾ ਕੀਤੀ ਗਈ ਸੀ ਇਹ? ਠੀਕ ਹੈ, ਉਹ ਦੱਸੋ ਮੈਨੂੰ ਕਿਹੜਾ ਕਾਲਜ ਸੀਗਾ ਜੀ ਉਹ, ਭਾਵ ਕਿ ਯੂਨੀਵਰਸਿਟੀ ਸੀਗੀ ਉਹ, ਠੀਕ ਹੈ, ਕਾਲਜ ਨਹੀਂ ਸੀਗਾ, ਯੂਨੀਵਰਸਿਟੀ ਸੀਗੀ। ਤਾਂ ਉਹਦਾ ਨਾਮ ਕੀ ਸੀਗਾ ਯੂਨੀਵਰਸਿਟੀ ਦਾ? ਇਸ ਕੁਐਸਚਨ ਦਾ ਕੀ ਦੱਸੋਗੇ ਆਨਸਰ? ਯੂਨੀਵਰਸਿਟੀ ਦਾ ਕੀ ਨਾਮ ਸੀਗਾ? ਉੱਨੀ ਸੌ ਉਣੰਜਾ ਬਿਲਕੁਲ ਸਹੀ ਆਨਸਰ ਹੈ। ਤੇ ਯੂਨੀਵਰਸਿਟੀ ਦਾ ਨਾਮ ਦੱਸੋ ਸਾਰੇ ਜਣੇ। ਠੀਕ ਹੈ, ਡਿਸਕਸ਼ਨ ਰੱਖ ਲਓ ਜੀ ਕਹਿੰਦੇ। ਠੀਕ ਹੈ, ਡਿਸਕਸ਼ਨ ਆਪਾਂ ਕਰਾਂਗੇ ਕਾਸ ਦੀ? ਠੀਕ ਹੈ, ਹਾਂ, ਪੰਜਾਬ ਯੂਨੀਵਰਸਿਟੀ ਸੀਗੀ ਜੀ ਆਪਣੀ, ਜਿਨ੍ਹਾਂ ਤੋਂ ਇਹਨਾਂ ਨੂੰ ਡਿਗਰੀ ਮਿਲੀ ਸੀਗੀ ਇਹ, ਠੀਕ ਹੈ, ਚੰਡੀਗੜ੍ਹ ਦੀ, ਠੀਕ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਅਗਲਾ ਜੋ ਕਿ ਪ੍ਰਸ਼ਨ ਕਰਦੇ ਹੈਗੇ, ਇਹਦੇ ਵਿੱਚ ਕੀ ਲਿਖਿਆ ਹੋਇਆ ਹੈਗਾ ਇਹਨਾਂ ਨੇ? ਛੇਵਾਂ ਪ੍ਰਸ਼ਨ ਹੈਗਾ, ਕਹਿੰਦੇ ਵੀ Bhai veer singh ji ਨੂੰ ਕਿਸ ਸਾਲ ਅਭਿਨੰਦਨ ਗ੍ਰੰਥ ਨਾਲ ਸਨਮਾਨਿਤ ਕੀਤਾ ਗਿਆ ਸੀਗਾ ਜੀ? ਕੀ ਆਨਸਰ ਲਗਾਉਂਗੇ? ਅਭਿਨੰਦਨ ਗ੍ਰੰਥ ਦੇ ਨਾਲ ਸਨਮਾਨਿਤ ਕੀਤਾ ਗਿਆ ਸੀਗਾ, ਠੀਕ ਹੈ, ਤਾਂ ਕਿਹੜੇ ਸਾਲ ਕੀਤਾ ਗਿਆ ਸੀਗਾ? ਠੀਕ ਹੈ ਜੀ, ਕੀ ਆਨਸਰ ਲਗਾਉਂਗੇ ਇੱਥੇ? ਠੀਕ ਹੈ ਜੀ, ਕਿਹੜੇ ਸਾਲ ਕੀਤਾ ਗਿਆ ਸੀਗਾ ਜੀ? ਉੱਨੀ ਸੌ ਚੁਰੰਜਾ ਬਿਲਕੁਲ ਸਹੀ ਆਨਸਰ ਹੈਗਾ, ਠੀਕ ਹੈ, ਬਿਲਕੁਲ ਸਹੀ ਆਨਸਰ ਹੈ ਜੀ ਸਾਰਿਆਂ ਦਾ, ਉੱਨੀ ਸੌ ਚੁਰੰਜਾ। ਉੱਨੀ ਸੌ ਬਵੰਜਾ ਦੇ ਵਿੱਚ ਦੇ ਕੀ ਹੋਇਆ ਸੀਗਾ ਜੀ? ਪਿੱਛੇ ਆਪਾਂ ਪੜ੍ਹ ਕੇ ਆਏ ਹਾਂ ਨਾ ਉੱਨੀ ਸੌ ਬਵੰਜਾ ਦੇ ਬਾਰੇ, ਜੋ ਕਿ ਪੰਜਾਬ ਵਿਧਾਨ ਸਭਾ ਸੀਗੀ, ਜੋ ਕਿ ਉਹਨਾਂ ਕੌਂਸਲ ਦੇ ਮੈਂਬਰ ਬਣੇ ਸੀਗੇ, ਹੈ ਨਾ, Bhai veer singh ji. ਤੇ ਉੱਨੀ ਸੌ ਪਚਵੰਜਾ ਦੇ ਵਿੱਚ ਕੀ ਹੋਇਆ ਸੀਗਾ? ਉੱਨੀ ਸੌ ਪਚਵੰਜਾ ਦੇ ਵਿੱਚ ਜੋ ਕਿ ਇਹਨਾਂ ਦੀ ਇੱਕ ਇਹਨਾਂ ਨੂੰ ਅਵਾਰਡ ਮਿਲਿਆ ਸੀਗਾ ਮੇਰੇ ਸਾਈਆਂ ਜੀ ਉਹਦੇ ਲਈ, ਹਨਾ, ਉੱਨੀ ਸੌ ਪਚਵੰਜਾ ਦੇ ਵਿੱਚ। ਤੇ ਉੱਨੀ ਸੌ ਛਪੰਜਾ ਦੇ ਵਿੱਚ ਕੀ ਹੋਇਆ ਸੀਗਾ ਜੀ? ਪਦਮ ਭੂਸ਼ਣ ਮਿਲਿਆ ਸੀ, ਜੋ ਕਿ ਆਪਾਂ ਕੱਲ੍ਹ ਡਿਸਕਸ਼ਨ ਕਰ ਚੁੱਕੇ ਹਾਂ ਇਸ ਦੀ ਆਪਾਂ। ਅਗਲਾ ਪ੍ਰਸ਼ਨ ਕਰਦੇ ਹੈਗੇ, ਸੱਤਵਾਂ ਪ੍ਰਸ਼ਨ ਹੈਗਾ ਆਪਣਾ, ਇਹਦੇ ਵਿੱਚ ਕੀ ਲਿਖਿਆ ਹੋਇਆ ਹੈਗਾ? ਇੱਕ ਰਬਾਈ ਦੇ ਵਿੱਚ ਕਿੰਨੇ ਚਰਨ ਹੁੰਦੇ ਨੇ ਜੀ ਆਪਣੇ? ਕਿੰਨੇ ਚਰਨ ਹੁੰਦੇ ਨੇ ਇੱਕ ਰਬਾਈ ਦੇ ਵਿੱਚ? ਠੀਕ ਹੈ ਜੀ, ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ, ਠੀਕ ਹੈ ਜੀ। ਕੀ ਆਨਸਰ ਲਗਾਓਗੇ? ਇੱਕ ਰਬਾਈ ਦੇ ਵਿੱਚ ਕਿੰਨੇ ਚਰਨ ਹੁੰਦੇ ਨੇ? ਬਿਲਕੁਲ ਸਹੀ ਆਨਸਰ ਹੈਗਾ, ਕਿੰਨੇ ਹੁੰਦੇ ਨੇ ਜੀ? ਚਾਰ ਹੁੰਦੇ ਨੇ, ਠੀਕ ਹੈ, ਚਾਰ ਜੋ ਕਿ ਚਰਨ ਹੁੰਦੇ ਨੇ ਇੱਕ ਰਬਾਈ ਦੇ ਵਿੱਚ, ਠੀਕ ਹੈ ਜੀ। ਤੇ ਇੱਥੇ ਮੈਂ ਤੁਹਾਨੂੰ ਇੱਕ ਦੋ ਪੁਆਇੰਟ ਹੋਰ ਕਲੀਅਰ ਕਰਦਾ, ਜੋ ਕਿ ਆਪਣੇ ਭਾਈ ਵੀਰ ਸਿੰਘ ਸੀਗੇ, ਇਹਨਾਂ ਨੇ ਰਬਾਈ ਸੰਦ ਨੂੰ ਲਿਖਣ ਦਾ ਰਿਵਾਜ ਪਾਇਆ ਸੀਗਾ ਇਹਨਾਂ ਨੇ, ਤੇ ਰਬਾਈ ਨੂੰ ਇਹਨਾਂ ਨੇ ਕੀ ਕਿਹਾ ਸੀਗਾ? ਤੁਰਿਆਈ ਸੰਦ ਕਿਹਾ ਸੀਗਾ, ਹਨਾ। ਤੇ ਜੋ ਕਿ ਤੁਰਿਆਈ ਛੰਦ ਤੇ ਤਰੂਣਾ ਛੰਦ ਵੀ ਕਿਹਾ ਜਾਂਦਾ ਹੈ ਇਸ ਨੂੰ, ਇਹ ਵੀ ਤੁਸੀਂ ਯਾਦ ਰੱਖ ਲਿਓ, ਠੀਕ ਹੈ। ਤੇ ਪਹਿਲੇ ਜੇ ਦੋ ਆਪਣੇ ਚਰਨ ਹੁੰਦੇ ਨੇ ਇਸ ਰਬਾਈ ਦੇ, ਇਹਦੇ ਵਿੱਚ ਆਪਣੇ ਪਹਿਲੇ ਦੋ ਚਰਨਾਂ ਦੇ ਵਿੱਚ ਆਪਣਾ ਖਿਆਲ ਹੁੰਦਾ ਹੈਗਾ, ਤੀਜੇ ਦੇ ਵਿੱਚ ਵਿਅੰਗ ਹੁੰਦਾ ਤੇ ਚੌਥੇ ਦੇ ਵਿੱਚ ਕੀ ਹੁੰਦਾ ਉਹ ਦੱਸੋ ਮੈਨੂੰ ਸਾਰੇ ਜਾਣੇ। ਚੌਥੇ ਦੇ ਵਿੱਚ ਕੀ ਹੁੰਦਾ ਹੈਗਾ ਉਹ ਦੱਸੋ ਮੈਨੂੰ ਕਮੈਂਟ ਕਰਕੇ ਸਾਰੇ ਜਾਣੇ, ਠੀਕ ਹੈ। ਚੌਥੇ ਦੇ ਵਿੱਚ ਕੀ ਹੁੰਦਾ ਹੈਗਾ? ਬਿਲਕੁਲ ਜੀ, ਚੌਥੇ ਦੇ ਵਿੱਚ ਕੀ ਹੁੰਦਾ ਹੈਗਾ ਜੀ? ਠੀਕ ਹੈ, ਤਾਂ ਚੌਥੇ ਚਰਨ ਦੇ ਵਿੱਚ ਹੁੰਦਾ ਹੈਗਾ ਆਪਣਾ ਸਿੱਟਾ, ਠੀਕ ਹੈ, ਸਿੱਟਾ ਹੁੰਦਾ ਹੈਗਾ ਚੌਥੇ ਚਰਨ ਦੇ ਵਿੱਚ, ਠੀਕ ਹੈ ਜੀ। ਹਾਂ, ਬਿਲਕੁਲ ਸਹੀ ਆਨਸਰ ਹੈਗਾ, ਸਿੱਟਾ ਹੁੰਦਾ ਹੈਗਾ ਜੀ। ਅਗਲਾ ਪ੍ਰਸ਼ਨ ਕਰਦੇ ਹੈਗੇ। ਅਗਲਾ ਆਪਣਾ ਪ੍ਰਸ਼ਨ ਦੇ ਵਿੱਚ ਲਿਖਿਆ ਹੋਇਆ ਹੈਗਾ ਜੋ ਕਿ Bhai veer singh ji ਦੀ ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਕਵਿਤਾ ਤੁਰਿਆਈ ਛੰਦ ਦੇ ਵਿੱਚ ਲਿਖੀ ਹੋਈ ਹੈ ਜੀ? ਕਿਹੜੀ ਕਵਿਤਾ ਹੈਗੀ ਜਿਹੜੀ ਤੁਰਿਆਈ ਛੰਦ ਦੇ ਵਿੱਚ ਲਿਖੀ ਹੋਈ ਆ? ਇਸ ਕੁਐਸਚਨ ਦਾ ਸਹੀ ਆਨਸਰ ਕੀ ਲਗਾਉਂਗੇ ਸਾਰੇ ਜਣੇ? ਠੀਕ ਹੈ ਜੀ, ਕੀ ਆਨਸਰ ਲਗਾਉਂਗੇ ਇਸ ਕੁਐਸਚਨ ਦਾ? ਠੀਕ ਹੈ ਜੀ, ਕੀ ਆਨਸਰ ਲਗਾਉਂਗੇ ਜੀ? ਬਿਲਕੁਲ, ਜੋ ਕਿ ਇਸ ਕੁਐਸਚਨ ਦਾ ਆਪਣਾ ਸਹੀ ਆਨਸਰ ਹੈਗਾ, ਹਾਂ, ਕੀ ਆਊਗਾ? ਤਾਂ ਉਪਰੋਕਤ ਜਿਹੜੇ ਦੋਨੇ ਏ ਤੇ ਬੀ ਦੇ ਲਿਖੇ ਹੋਏ ਨੇ, ਦੋਨੇ ਆਉਣਗੇ ਜੋ ਕਿ ਤੁਰਾਈ ਛੰਦ ਦੇ ਵਿੱਚ ਲਿਖੇ ਹੋਏ ਨੇ। ਬਿਨਫਸਾ ਦਾ ਫੁੱਲ ਹੋ ਗਿਆ ਤੇ ਗੁਲਾਬ ਦਾ ਫੁੱਲ ਤੋੜਨ ਵਾਲੇ, ਠੀਕ ਹੈ, ਤਾਂ ਇਹ ਨੇ ਆਪਣੇ। ਅਗਲਾ ਪ੍ਰਸ਼ਨ ਕੀ ਹੈਗਾ? ਅਗਲਾ ਪ੍ਰਸ਼ਨ ਹੈਗਾ ਜੀ, ਇੰਪੋਰਟੈਂਟ ਹੈਗਾ ਆਪਣੇ ਲਈ। Bhai veer singh ji ਨੇ ਕਹਿੰਦੇ ਵੀ ਆਪਣੇ ਘਰ ਦੇ ਲਈ ਕਿੰਨੇ ਏਕੜ ਜ਼ਮੀਨ ਖਰੀਦੀ ਸੀਗੀ, ਜਿਸ ਨੂੰ ਅੱਜ ਕੱਲ੍ਹ ਕਹਿੰਦੇ ਵੀ ਭਾਈ ਵੀਰ ਸਿੰਘ ਮੈਮੋਰੀਅਲ ਨਾਮ ਦੇ ਜਾਣਿਆ ਜਾਂਦਾ ਹੈਗਾ? ਠੀਕ ਆ, ਕੀ ਆਨਸਰ ਲਗਾਉਂਗੇ? ਕਿੰਨੇ ਏਕੜ ਜ਼ਮੀਨ ਇਹਨਾਂ ਨੇ ਖਰੀਦੀ ਸੀਗੀ ਜੀ? ਠੀਕ ਹੈ ਜੀ, ਕੀ ਆਨਸਰ ਲਗਾਉਂਗੇ? ਠੀਕ ਹੈ, ਠੀਕ ਹੈ ਜੀ, ਕੀ ਆਨਸਰ ਲਗਾਉਂਗੇ ਜੀ? ਹਾਂ, ਬਿਲਕੁਲ ਸਹੀ ਆਨਸਰ ਹੈਗਾ, ਪੰਜ ਏਕੜ ਆਊਗਾ, ਠੀਕ ਹੈ, ਜੋ ਕਿ ਪੰਜ ਏਕੜ ਬਿਲਕੁਲ ਆਪਣਾ ਇੱਥੇ ਸਹੀ ਆਨਸਰ ਹੈਗਾ, ਪੰਜ ਏਕੜ, ਜੋ ਕਿ ਆਪਸ਼ਨ ਨੰਬਰ ਬੀ ਦੇ ਵਿੱਚ ਜੋ ਕਿ ਲਿਖਿਆ ਹੋਇਆ ਹੈਗਾ, ਹਨਾ। ਤੇ ਇੱਥੇ ਕਿਵੇਂ ਸੀਗਾ ਇਹ, ਜੋ ਕਿ ਲਾਰੈਂਸ ਰੋਡ ਤੇ ਖਰੀਦਿਆ ਸੀਗਾ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ, ਉੱਨੀ ਸੌ ਪੱਚੀ ਦੇ ਵਿੱਚ ਖਰੀਦਿਆ ਸੀਗਾ ਇਹ, ਠੀਕ ਹੈ, ਤੇ ਉੱਨੀ ਸੌ ਤੀਹ ਦੇ ਵਿੱਚ ਇੱਥੇ ਰਹਿਣ ਲੱਗ ਗਏ ਸੀਗੇ ਇਹ, ਠੀਕ ਹੈ ਜੀ, ਇਹ ਤੁਸੀਂ ਯਾਦ ਰੱਖ ਲਿਓ, ਠੀਕ ਹੈ। ਚਲੋ ਅਗਲਾ ਪ੍ਰਸ਼ਨ ਕੀ ਹੈਗਾ? ਅਗਲਾ ਪ੍ਰਸ਼ਨ ਹੈਗਾ ਕਹਿੰਦੇ ਵੀ ਪੰਜਾਬੀ ਬੋਲੀ ਦਿਹਾੜਾ ਕਿੰਨੀ ਤਰੀਕ ਨੂੰ ਮਨਾਇਆ ਜਾਂਦਾ ਹੈਗਾ ਜੀ? ਪੰਜਾਬੀ ਬੋਲੀ ਦਿਹਾੜਾ, ਠੀਕ ਹੈ, ਕੀ ਆਨਸਰ ਲਗਾਉਂਗੇ ਇੱਥੇ? ਠੀਕ ਹੈ, ਠੀਕ ਹੈ ਜੀ, ਕੀ ਆਨਸਰ ਲਗਾਉਂਗੇ ਜੀ ਇਸ ਕੁਐਸਚਨ ਦਾ? ਸਹੀ ਆਨਸਰ ਕੀ ਲਗਾਉਂਗੇ? ਦੇਖੋ, ਸਹੀ ਆਨਸਰ ਹੈਗਾ ਪੰਜ ਦਸੰਬਰ। ਕੀ ਵਜ੍ਹਾ ਕੀ ਹੈ ਇਹਦੇ ਪਿੱਛੇ? ਪੰਜ ਦਸੰਬਰ ਜੋ ਕਿ ਪੰਜਾਬੀ ਬੋਲੀ ਦਿਹਾੜਾ ਮਨਾਇਆ ਜਾਂਦਾ ਹੈਗਾ, ਇਹਦੇ ਪਿੱਛੇ ਵਜ੍ਹਾ ਕੀ ਹੈਗੀ? ਦੱਸੋ ਕਮੈਂਟ ਕਰਕੇ ਸਾਰੇ ਜਣੇ, ਠੀਕ ਹੈ, ਕੀ ਵਜ੍ਹਾ ਇਹਦੇ ਪਿੱਛੇ? ਠੀਕ ਹੈ ਜੀ, ਹਾਂ, ਜੋ ਕਿ Bhai veer singh ji ਦਾ ਜਨਮ ਦਿਨ ਹੈਗਾ ਇਸ ਦਿਨ, ਠੀਕ ਹੈ, ਬਿਲਕੁਲ ਜੀ, ਪੰਜ ਦਸੰਬਰ ਨੂੰ ਜੋ ਕਿ Bhai veer singh ਦਾ ਜਨਮ ਦਿਨ ਹੈਗਾ, ਤਾਂ ਪਟਿਆਲਾ ਯੂਨੀਵਰਸਿਟੀ ਨੇ ਇਹ ਦਿਹਾੜਾ ਮਨਾਉਣ ਦਾ ਜੋ ਕਿ ਐਲਾਨ ਕੀਤਾ ਸੀਗਾ ਜੀ, ਠੀਕ ਹੈ। ਪੰਜਾਬੀ ਬੋਲੀ ਜੋ ਕਿ ਦਿਹਾੜਾ ਸੀਗਾ, ਇਹ ਪੰਜਾਬ ਪਟਿਆਲਾ ਯੂਨੀਵਰਸਿਟੀ ਨੇ ਕਿਹਾ ਸੀਗਾ ਵੀ ਪੰਜ ਦਸੰਬਰ ਨੂੰ ਅਸੀਂ ਮਨਾਇਆ ਕਰਾਂਗੇ, ਠੀਕ ਹੈ। ਹਾਂ ਬਿਲਕੁਲ ਜੀ। ਅਗਲਾ ਪ੍ਰਸ਼ਨ ਕੀ ਹੈਗਾ? ਅਗਲੇ ਪ੍ਰਸ਼ਨ ਦੇ ਵਿੱਚ ਲਿਖਿਆ ਹੋਇਆ ਹੈਗਾ, ਕਹਿੰਦੇ ਵੀ ਭਾਰਤ ਸਰਕਾਰ ਨੇ Bhai veer singh ji ਦੇ ਨਾਮ ਤੇ ਕਿਸ ਸਾਲ ਦੇ ਵਿੱਚ ਮੋਹਰ ਜਾਰੀ ਕੀਤੀ ਸੀਗੀ ਜੀ? ਕੀ ਆਨਸਰ ਲਗਾਉਂਗੇ? ਕੀ ਆਨਸਰ ਲਗਾਉਂਗੇ ਜੀ? Bhai veer singh ji ਦੇ ਨਾਮ ਤੇ ਕਿਸ ਸਾਲ ਮੋਹਰ ਜਾਰੀ ਕੀਤੀ ਗਈ ਸੀ? ਗਿਆਰ੍ਹਵੇਂ ਪ੍ਰਸ਼ਨ ਦਾ ਕੀ ਸਹੀ ਆਨਸਰ ਆਊਗਾ? ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਸਹੀ ਆਨਸਰ ਹੈਗਾ ਉੱਨੀ ਸੌ ਬਹੱਤਰ, ਠੀਕ ਹੈ, ਉੱਨੀ ਸੌ ਬਹੱਤਰ ਬਿਲਕੁਲ ਇੱਥੇ ਆਪਣਾ ਰਾਈਟ ਆਨਸਰ ਆਏਗਾ, ਠੀਕ ਹੈ। ਇਹਨਾਂ ਨੇ ਜੋ ਕਿ ਜਨਮ ਦਿਨ ਤੇ ਇਹਨਾਂ ਨੇ ਇਹ ਮੋਹਰ ਜਾਰੀ ਕੀਤੀ ਸੀਗੀ, ਠੀਕ ਹੈ, ਤੁਸੀਂ ਯਾਦ ਰੱਖਿਓ, ਠੀਕ ਹੈ ਜੀ। ਤੇ ਇਹ ਭਾਰਤ ਸਰਕਾਰ ਦੁਆਰਾ ਇਹਨਾਂ ਦੇ ਜਨਮ ਦਿਨ ਤੇ, ਠੀਕ ਹੈ। ਮਹਾਕਾਵਿ ਰਾਣਾ ਸੂਰਤ ਦੇ ਵਿੱਚ ਕਹਿੰਦੇ ਵੀ ਕਿੰਨੀਆਂ ਪੰਕਤੀਆਂ ਸਨ ਜੀ? ਮਹਾਕਾਵਿ ਰਾਣਾ ਸੂਰਤ ਸਿੰਘ ਦੇ ਵਿੱਚ ਕਿੰਨੀਆਂ ਪੰਕਤੀਆਂ ਨੇ ਆਪਣੀਆਂ? ਠੀਕ ਹੈ ਜੀ, ਕੀ ਆਨਸਰ ਲਗਾਉਂਗੇ ਬਾਰ੍ਹਵੇਂ ਕੁਐਸਚਨ ਦਾ? ਠੀਕ ਹੈ ਜੀ, ਠੀਕ ਹੈ ਜੀ, ਕੀ ਆਨਸਰ ਲਗਾਉਂਗੇ ਇਸ ਕੁਐਸਚਨ ਦਾ? ਬਿਲਕੁਲ ਜੀ, ਕਿੰਨੇ ਸੀਗੇ? ਤਾਂ ਚੌਦਾਂ ਹਜ਼ਾਰ ਬਿਲਕੁਲ ਇੱਥੇ ਆਪਣਾ ਸਹੀ ਆਨਸਰ ਆਏਗਾ, ਠੀਕ ਹੈ, ਚੌਦਾਂ ਹਜ਼ਾਰ। ਤੇ ਇਹਦੇ ਵਿੱਚ ਇਹ ਗੱਲ ਕਰੀਏ ਆਪਾਂ ਵੀ ਇਹ ਟਰੈਕਟ ਦੇ ਅਕੋਰਡਿੰਗ, ਟਰੈਕਟ ਦੇ ਰੂਪ ਦੇ ਵਿੱਚ ਇਹ ਕਦੋਂ ਛਪਿਆ ਸੀਗਾ, ਇਹ ਕਿਹੜੇ ਸਾਲ ਛਪਿਆ ਸੀਗਾ ਤੇ ਕਿਹੜੇ ਸਾਲ ਇਹ ਪੁਸਤਕ ਦੇ ਰੂਪ 'ਚ ਛਪਿਆ ਸੀਗਾ? ਠੀਕ ਹੈ, ਠੀਕ ਹੈ ਜੀ। ਟਰੈਕਟ ਰੂਪ ਦੇ ਵਿੱਚ ਇਹ ਕਦੋਂ ਛਪਿਆ ਸੀਗਾ ਤੇ ਪੁਸਤਕ ਰੂਪ ਦੇ ਵਿੱਚ ਇਹ ਕਦੋਂ ਛਪਿਆ ਸੀ? ਠੀਕ ਹੈ, ਕੁਲਵੀਰ ਸਿੰਘ ਕਹਿ ਰਹੇ ਵੀ ਚੌਦਾਂ ਹਜ਼ਾਰ ਪੰਜ ਸੌ ਵੀ ਪੜ੍ਹੇ ਜੀ ਕਹਿੰਦੇ, ਠੀਕ ਹੈ। ਆਪਾਂ ਨੂੰ ਲਗਭਗ ਦੇਖਣ ਨੂੰ ਤਾਂ ਚੌਦਾਂ ਹਜ਼ਾਰ ਹੀ ਮਿਲਦਾ ਹੈਗਾ ਜੀ, ਠੀਕ ਹੈ। ਹਾਂਜੀ, ਤਾਂ ਬਿਲਕੁਲ ਜੋ ਕਿ ਟਰੈਕਟ ਰੂਪ ਦੇ ਵਿੱਚ ਉੱਨੀ ਸੌ ਪੰਜ ਦੇ ਵਿੱਚ ਛਪਿਆ ਸੀਗਾ ਤੇ ਉੱਨੀ ਸੌ ਉੱਨੀ ਦੇ ਵਿੱਚ ਛਪਿਆ ਸੀਗਾ ਜੀ ਇਹ ਪੁਸਤਕ ਦੇ ਰੂਪ ਦੇ ਵਿੱਚ। ਹਾਂਜੀ ਬਿਲਕੁਲ, ਸਾਂਤ ਰਸ ਇਹਦੇ ਵਿੱਚ ਪ੍ਰਧਾਨ ਸੀਗਾ ਹਨਾ ਆਪਣਾ, ਠੀਕ ਹੈ। ਕੋਈ ਹੋਰ ਪੁਆਇੰਟ ਦੱਸੋ ਇਹਦੇ ਅਕੋਰਡਿੰਗ ਆਪਣੇ। ਛੰਦ ਕਿਹੜਾ ਵਰਤਿਆ ਸੀ ਇਹਦੇ ਵਿੱਚ? ਸਿਰਖੰਡੀ ਇਹਦੇ ਵਿੱਚ ਛੰਦ ਵਰਤਿਆ ਸੀਗਾ ਹਨਾ, ਠੀਕ ਹੈ ਜੀ। ਹਾਂ, ਪੰਜਾਬੀ ਦਾ ਪਹਿਲਾ ਇਹ ਕਾ ਮਹਾਕਾਵ ਹੈਗਾ, ਠੀਕ ਹੈ ਜੀ। ਹੋਰ ਕੋਈ ਇਹਦੇ ਵਿੱਚ? ਠੀਕ ਹੈ ਜੀ। ਅੱਛਾ, ਇਹਦੇ ਵਿੱਚ ਵਿਧਵਾ ਕੌਣ ਸੀ? ਇਹਦੇ ਵਿੱਚ ਵਿਧਵਾ ਔਰਤ ਕੌਣ ਸੀ ਇਹਦੇ ਵਿੱਚ? ਇਹਦੇ ਵਿੱਚ ਵਿਧਵਾ ਔਰਤ ਕੌਣ ਸੀਗੀ? ਦੱਸੋ ਜੀ ਕਮੈਂਟ ਕਰਕੇ, ਠੀਕ ਹੈ। ਤੇ ਫਿਰ ਆਪਾਂ ਕਲਾਸ ਨੂੰ ਹੁਣ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਕੱਲ ਨੂੰ ਲਗਾਵਾਂਗੇ ਸਮਾਰ ਕੇ ਕਲਾਸ ਆਪਾਂ, ਠੀਕ ਹੈ। ਤੇ ਕੱਲ ਨੂੰ ਨਾਲ ਜਾ ਕਰਕੇ ਆਇਓ ਧਨੀ ਰਾਮ ਚਾਤਰਿਕ, ਠੀਕ ਹੈ। ਠੀਕ ਹੈ ਜੀ, ਰਾਜ ਕੌਰ ਜੋ ਕਿ ਵਿਧਵਾ ਸੀਗੀ, ਬਿਲਕੁਲ ਜੀ। ਤੇ ਚਲੋ ਹੁਣ ਆਪਾਂ ਇੱਥੇ ਕਲਾਸ ਨੂੰ ਐਂਡ ਕਰ ਦਿਆਂਗੇ। ਕੱਲ ਨੂੰ ਜੋ ਕਿ ਆਪਣੇ ਪੰਦਰਾਂ ਕੁਐਸਚਨ ਆਪਣੇ ਹੋਰ ਨੇ ਇਹਦੇ ਵਿੱਚ, ਤੇ ਕੱਲ ਨੂੰ ਆਪਾਂ ਉਹ ਕਰ ਲਾਂਗੇ, ਨਾਲ ਉਹਦੇ ਐਡ ਕਰ ਲਾਂਗੇ, ਤੇ ਕੱਲ ਨੂੰ ਨਾਲ ਆਪਾਂ ਕਰਾਂਗੇ ਧਨੀ ਰਾਮ ਚਾਤਰਿਕ, ਠੀਕ ਹੈ। ਤਾਂ ਧਨੀ ਰਾਮ ਚਾਤਰਿਕ ਦੇ ਬਾਰੇ ਪੜ੍ਹ ਕੇ ਆਇਓ, ਠੀਕ ਹੈ ਜੀ। ਤੇ ਮੈਂ ਤੁਹਾਨੂੰ WhatsApp ਦੱਸ ਦੂੰਗਾ ਤੇ Telegram channel ਤੇ ਵੀ ਇਨਫੋਰਮ ਕਰ ਦੂੰਗਾ ਵੀ ਧਨੀ ਰਾਮ ਚਾਤਰਿਕ ਦੇ ਬਾਰੇ ਪੜ੍ਹਨਾ ਹੈਗਾ, ਠੀਕ ਹੈ। ਬਹੁਤ ਨੇ ਇੰਨੇ ਕੁਐਸਚਨ ਹੈ ਨਾ, ਠੀਕ ਹੈ ਜੀ। ਚਲੋ ਠੀਕ ਹੈ ਜੀ, ਤਾਂ ਕੱਲ੍ਹ ਨੂੰ ਕਰਾਂਗੇ ਆਪਾਂ, ਠੀਕ ਹੈ। ਅੱਜ ਇਹ ਕਲਾਸ ਮੇਰਾ ਮਨ ਨਹੀਂ ਕਰ ਰਿਹਾ ਲਗਾਉਣ ਦਾ, ਠੀਕ ਹੈ, ਤਾਂ ਵੀ ਚਲੋ ਮੈਂ ਕੁਛ ਕੁ ਕਰ ਲਈ, ਠੀਕ ਹੈ ਜੀ। ਚਲੋ ਠੀਕ ਹੈ, ਤੇ ਕੱਲ੍ਹ ਨੂੰ ਆਪਣੀ ਕਲਾਸ ਲੰਮੀ ਵੀ ਜਾਊਗੀ, ਠੀਕ ਹੈ, ਤੇ ਨੌ ਵਜੇ ਤੱਕ ਹੋ ਸਕਦਾ ਆਪਣੀ ਕਲਾਸ ਜਾਵੇ, ਹੋ ਸਕਦਾ ਸਵਾ ਨੌ ਹੋ ਜਾਣ, ਕਿਉਂਕਿ ਧਨੀ ਰਾਮ ਚਾਤਰਿਕ ਵੀ ਆਪਾਂ ਨਿਬੇੜਾਂਗੇ ਤੇ ਭਾਈ ਵੀਰ ਸਿੰਘ ਜੋ ਕਿ ਕੁਐਸਚਨ ਰਹਿ ਚੁੱਕੇ ਨੇ ਉਹ ਵੀ ਆਪਾਂ ਨਿਬੇੜਾਂਗੇ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਕਲਾਸ ਦੇ ਵਿੱਚ, ਤੇ ਸਾਰਿਆਂ ਨੇ ਕਲਾਸ ਨੂੰ ਲਾਈਕ ਕਰ ਦਿਓ, ਠੀਕ ਹੈ। ਠੀਕ ਹੈ ਜੀ, ਮਿਸਤਰੀ ਲੱਗਣਾ ਜੀ ਹੈ ਸਾਡੇ, ਠੀਕ ਹੈ। ਠੀਕ ਹੈ ਜੀ। ਅੱਜ ਆਈ ਕੰਟੈਂਟ ਘੱਟ ਬਣ ਰਿਹਾ ਤਾਂ ਕਰਕੇ ਨਹੀਂ ਉਹ ਮੈਂ ਕਲਾਸ ਲਗਾ ਰਿਹਾ ਹੈਗਾ ਅੱਗੇ, ਠੀਕ ਹੈ। ਤੇ ਚਲੋ ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਆਂਗੇ ਅੱਠ ਪੀ ਐਮ ਦੇ ਉੱਪਰ, ਤੇ ਧਨੀ ਰਾਮ ਚਾਤਰਿਕ ਦੇ ਬਾਰੇ ਪੜ੍ਹ ਕੇ ਆਇਓ ਸਾਰੇ, ਠੀਕ ਹੈ ਜੀ। ਚਲੋ ਠੀਕ ਹੈ ਜੀ।